ਹੈਲੋ, ਹਾਂਜੀ, sat sri akal ji। Kaler family vlog ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਤੰਦਰੁਸਤ ਵੀ ਰੱਖਣ ਤੇ ਚੜ੍ਹਦੀ ਕਲਾ ਵਿੱਚ ਵੀ ਰੱਖਣ। ਲਓ ਜੀ, ਇੱਥੇ ਸਵੇਰ ਦਾ ਟਾਈਮ ਆ, ਬਾਕੀ ਤਾਂ ਕੰਮਕਾਰ ਨੇ ਜਿਹੜੇ ਸਾਰੇ ਖਤਮ ਕਰ ਲਏ ਨੇ ਮੈਂ, ਠੀਕ ਆ ਜੀ। ਤੇ ਕੁਝ ਕੁ ਆਪਣੇ ਸੂਟ ਪ੍ਰੈਸ ਕਰਕੇ ਰੱਖੇ ਨੇ, ਜਿਵੇਂ ਪਹਿਲਾਂ ਕਈ ਵਾਰ ਦਿਨ ਹੋ ਗਏ ਬਲੌਗ 'ਚ ਮੈਂ ਤੁਹਾਨੂੰ ਦੱਸਿਆ ਸੀ ਵੀ ਆਪਾਂ ਨੂੰ ਵਿਆਹ ਆ ਗਿਆ ਜੀ, ਵੀ ਸਾਡੇ ਸਰੀਕੇ ਦੇ ਵਿੱਚ ਵਿਆਹ ਦਾ ਕਾਰਡ ਦੇ ਕੇ ਗਏ ਨੇਗੇ, ਹਨਾ। ਤੇ ਅੱਜ ਉਹਨਾਂ ਦੇ ਮਤਲਬ ਰੋਟੀ ਹੈਗੀ, ਦੁਪਹਿਰੇ ਪਾਰਟੀ ਹੈਗੀ, ਸ਼ਾਮ ਨੂੰ ਜਾਗੋ ਦਾ ਪ੍ਰੋਗਰਾਮ ਆ, ਠੀਕ ਆ ਜੀ। ਤੇ ਉਹਦੇ ਲਈ ਮੈਂ ਆਪਣਾ ਮਹਿਰੂਨ ਕਲਰ ਦਾ ਜਿਹੜਾ ਸੂਟ ਆ ਉਹ ਪ੍ਰੈਸ ਕਰਕੇ ਰੱਖ ਲਿਆ। ਦੋ ਤਿੰਨ ਸੂਟ ਮੈਂ ਆਪਣੇ ਹੋਰ ਵੀ ਪ੍ਰੈਸ ਕਰਕੇ ਰੱਖ ਲਏ ਵੀ ਕਈ ਵਾਰ ਅਚਾਨਕ ਕਿਤੇ ਜਾਣਾ ਪੈ ਜਾਂਦਾ, ਫਿਰ ਥੋੜ੍ਹੀ ਜਿਹੀ ਆਸਾਨੀ ਹੋ ਜਾਂਦੀ ਆ, ਹਨਾ, ਵੀ ਚੱਕ ਕੇ ਕੱਪੜੇ ਪਾਓ, ਪ੍ਰੈਸ ਕੀਤੇ ਹੁੰਦੇ ਨੇ, ਥੋੜ੍ਹਾ ਜਿਹਾ ਕੰਮ ਸੌਖਾ ਹੋ ਜਾਂਦਾ। ਤੇ ਆਹ ਦੇਖੋ, ਇੱਥੇ ਮੈਂ ਆਪਣੇ ਕੱਪੜੇ ਨੇ ਜਿਹੜੇ ਉਹ ਪ੍ਰੈਸ ਕਰਕੇ ਰੱਖ ਲਏ ਨੇ। ਚਲੋ ਜੀ, ਬਲੌਗ ਨੂੰ ਆਪਾਂ ਕਰਦੇ ਹਾਂ ਸਟਾਰਟ।
ਲਓ ਜੀ, ਕੰਮ ਕਾਰ ਸਾਰੇ ਘਰ ਦੇ ਹੋ ਗਏ ਖਤਮ ਤੇ ਬਸ ਦੋ ਕੱਪੜੇ ਨੇ ਤੇ ਟਾਵਲ ਨੇ। ਟਾਵਲ ਮੈਂ ਭਿਉਂ ਕੇ ਰੱਖੂੰ ਗਰਮ ਪਾਣੀ ਦੇ ਵਿੱਚ, ਜਿਵੇਂ ਕਿ ਮੈਂ ਪਹਿਲਾਂ ਰੱਖਦੀ ਹੁੰਦੀ ਹਾਂ, ਠੀਕ ਆ ਜੀ। ਕਾਫੀ ਵਾਰ ਸ਼ੇਅਰ ਕੀਤਾ ਤੁਹਾਡੇ ਨਾਲ ਵੀਡੀਓ ਵੀ ਕਿਸ ਤਰ੍ਹਾਂ ਮੈਂ ਟਾਵਲ ਪਾਣੀ ਦੇ ਵਿੱਚ ਭਿਉਂ ਕੇ ਸਰਫ ਵਗੈਰਾ ਪਾ ਕੇ, ਨਿੰਬੂ ਪਾ ਕੇ ਰੱਖਦੀ ਹੁੰਦੀ ਹਾਂ ਤਾਂ ਕਿ ਵਧੀਆ ਖੁਸ਼ਬੂ ਆ ਜਾਵੇ। ਤੇ ਚਲੋ ਜੀ, ਹੁਣ ਚੱਲਦੇ ਹਾਂ ਵਾਸ਼ਿੰਗ ਏਰੀਆ 'ਚ ਤੇ ਕੱਪੜੇ ਨੇ ਜਿਹੜੇ ਉਹ ਕਰਦੇ ਹਾਂ ਵਾਸ਼, ਠੀਕ ਆ ਜੀ। ਤੇ ਬਲੌਗ ਨੂੰ ਆਪਾਂ ਕਰਦੇ ਹਾਂ ਸਟਾਰਟ, ਠੀਕ ਆ ਜੀ। ਟਾਈਮ ਪਤਾ ਨਹੀਂ ਕਿੰਨਾ ਹੋ ਗਿਆ, ਦਸ ਕੁ ਦਾ ਟਾਈਮ ਹੋਊਗਾ, ਸਾਢੇ ਦਸ ਦਾ, ਹਾਂਜੀ ਸਾਢੇ ਦਸ ਦਾ ਟਾਈਮ ਹੋ ਗਿਆ। ਤੇ ਚਲੋ ਆਪਾਂ ਬਾਹਰ ਚੱਲਦੇ। ਉਸ ਤੋਂ ਬਾਅਦ ਆ ਸੇਵੀਆਂ ਨੇ ਜਿਹੜੀਆਂ, ਇਹ ਹੈਗੀਆਂ ਨੇਗੀਆਂ ਆਟੇ ਵਾਲੀਆਂ, ਠੀਕ ਆ ਜੀ। ਤੇ ਇਹ ਹੈਗੀਆਂ ਨੇ ਆਟੇ ਤੇ ਮੈਦੇ ਵਾਲੀਆਂ, ਠੀਕ ਆ ਜੀ। ਇਹ ਫਿਰ ਭੁੰਨਣੀਆਂ ਨੇ ਬਾਅਦ ਦੇ ਵਿੱਚ ਮੈਂ ਭੁੰਨੂੰਗੀ, ਠੀਕ ਹੈ। ਪਹਿਲਾਂ ਕੱਪੜਿਆਂ ਦਾ ਕੰਮ ਖਤਮ ਕਰ ਲਈਏ।
ਲਓ ਜੀ, ਜਿਹੜਾ ਮੈਂ ਆਪਣਾ ਸੂਟ ਰੈੱਡ ਕਲਰ ਦਾ ਕੱਲ੍ਹ ਪਾਇਆ ਹੋਇਆ ਸੀਗਾ ਉਹਨੂੰ ਮੈਂ ਵਾਸ਼ ਕਰਨ ਲੱਗੀ ਸੀ। ਤੇ ਉਸ ਤੋਂ ਪਹਿਲਾਂ ਮੈਨੂੰ ਇਹ ਸੀ, ਕਲੇਰ ਸਾਹਿਬ ਨੂੰ ਮੈਂ ਸੁਬਾਹ ਕਿਹਾ ਵੀ ਗੀਜ਼ਰ ਔਨ ਕਰ ਦਿਓ, ਪਤਾ ਨਹੀਂ ਉਹ ਭੁੱਲ ਗਏ। ਉਹ ਮੈਨੂੰ ਕਹਿੰਦੇ ਔਨ ਕਰਤਾ, ਜਾਂ ਤਾਂ ਉਹ ਭੁੱਲ ਗਏ। ਜਦ ਮੈਂ ਪਾਣੀ ਗਰਮ ਲਾਤਾ ਸੀਗਾ ਟੱਬ ਵੀ ਪਾਣੀ ਗਰਮ ਹੋ ਜਾਊ, ਬਾਲਟੀ ਦੇ ਵਿੱਚ ਚੱਕ ਕੇ ਜਦ ਪਾਣੀ ਦੇ ਪਾਣੀ ਪਾਇਆ ਤਾਂ ਦੇਖਿਆ ਠੰਡਾ ਸੀਗਾ। ਫਿਰ ਮੈਂ ਹੁਣ ਗੀਜ਼ਰ ਔਨ ਕੀਤਾ ਵੀ ਚਲੋ ਟਾਵਲ ਬਾਅਦ ਦੇ ਵਿੱਚ ਮੈਂ ਭਿਉਂ ਕੇ ਰੱਖੂੰਗੀ। ਤੇ ਜਿਹੜਾ ਮੇਰਾ ਰੈੱਡ ਕਲਰ ਦਾ ਸੂਟ ਸੀਗਾ ਈਜ਼ੀ ਪਾ ਕੇ ਇਹਨੂੰ ਮੈਂ ਧੋ ਕੇ ਸੁੱਕਣਾ ਪਾ ਦੂੰਗੀ, ਠੀਕ ਆ ਜੀ। ਤੇ ਉਸ ਤੋਂ ਬਾਅਦ ਬਾਕੀ ਫਿਰ ਦੇਖਦੇ ਹਾਂ, ਸੇਮੀਆਂ ਭੁੰਨਣੀਆਂ ਨੇ, ਸੇਮੀਆਂ ਦਾ ਕੰਮ ਖਤਮ ਕਰੂੰਗੀ, ਠੀਕ ਆ ਜੀ। ਫਿਰ ਦੁਪਹਿਰ ਦੇ ਟਾਈਮ ਜਿਵੇਂ ਕਿ ਤਿੰਨ ਵਜੇ ਮੈਂ ਤੁਹਾਨੂੰ ਦੱਸਿਆ ਬਈ ਪਾਰਟੀ ਹੈ ਉੱਧਰ, ਹੈ ਨਾ, ਵਿਆਹ ਵਾਲੇ ਘਰ, ਤੇ ਉੱਧਰ ਵੀ ਜਾਣਾ। ਉਸ ਤੋਂ ਪਹਿਲਾਂ ਮੈਨੂੰ ਇਹ ਵੀ ਮੈਂ ਟਾਵਲ ਵਗੈਰਾ ਧੋ ਜਾਂ, ਕਾਫੀ ਗੰਦੇ ਹੋ ਜਾਂਦੇ ਨੇਗੇ ਵੀ, ਹੈ ਨਾ। ਤੇ ਬਾਕੀ ਚਲੋ ਜੀ, ਜਿਹੜਾ ਸੂਟ ਸੀ ਉਹ ਧੋ ਲਏ ਤੇ ਦੋ ਤਿੰਨ ਪਾਣੀ ਕੱਢ ਕੇ ਇਹਨੂੰ ਥੋੜ੍ਹਾ ਜਿਹਾ ਇੱਕ ਜਿਵੇਂ ਮਿੰਟ ਦਾ ਹੀ ਕਹਿ ਲਓ, ਹੈ ਨਾ, ਗੇੜਾ ਲਾ ਦੂੰਗੀ, ਡਰਾਈ ਕਰਨ ਲਈ ਮਸ਼ੀਨ ਦੇ ਵਿੱਚ ਪਾ ਦੂੰਗੀ, ਕਿਉਂਕਿ ਜੇ ਜ਼ਿਆਦਾ ਦੇਰ ਧੁੱਪੇ ਪਾਊਂ ਗਿੱਲੇ ਕੱਪੜਿਆਂ ਨੂੰ ਫਿਰ ਟਾਈਮ ਬਹੁਤ ਲੱਗ ਜਾਂਦਾ, ਕੱਪੜਿਆਂ ਦਾ ਕਲਰ ਵਗੈਰਾ ਫੇਡ ਹੋ ਜਾਂਦਾ, ਹੈ ਨਾ।
ਤੇ ਉਸ ਤੋਂ ਪਹਿਲਾਂ ਮੈਂ ਜੋ ਵੀ ਸੀਗੇ ਕੱਪੜੇ ਉਹ ਵਾਸ਼ ਕਰਕੇ ਪਾ ਦਿੱਤੇ ਸੀ ਮਸ਼ੀਨ 'ਚ ਡਰਾਈ ਹੋਣ ਲਈ, ਤੇ ਉਹਨਾਂ ਨੂੰ ਸੁੱਕਣੇ ਪਾ ਦੇਣੇ। ਉਸ ਤੋਂ ਬਾਅਦ ਫਿਰ ਇੰਨੇ ਇੱਕ ਮਿੰਟ ਦੇ ਹੀ ਮਸਾਂ ਮੈਂ ਗੇੜਾ ਲਾ ਕੇ ਆਈ ਸੀਗਾ, ਲਾ ਕੇ ਆਈ ਸੀਗੀ। ਕਈ ਵਾਰ ਨਾ ਪਤਾ ਨਹੀਂ ਕੁਛ ਹੋਰ ਹੀ ਹੋ ਜਾਂਦਾ, ਤੇ ਬਾਅਦ ਦੇ ਵਿੱਚ ਕੱਢ ਕੇ ਲੈ ਕੇ ਆਉਣੇ, ਮੈਂ ਕਿਹਾ ਸੁੱਕਣੇ ਪਾ ਦਾਂ। ਫਿਰ ਮੈਂ ਜਲਦੀ ਜਲਦੀ ਸੇਮੀਆਂ ਭੁੰਨ ਲੂੰ, ਕਿਉਂਕਿ ਸੇਮੀਆਂ ਨੇ ਜਿਹੜੀਆਂ ਉਹਨਾਂ ਨੂੰ ਕਾਫੀ ਦਿਨ ਹੋ ਗਏ ਪਟਾ ਕੇ ਲਿਆਂਦਿਆਂ ਨੂੰ, ਮੈਨੂੰ ਇਹ ਹੈ ਵੀ ਖਰਾਬ ਨਾ ਹੋ ਜਾਣ, ਕਿਉਂਕਿ ਉਹ ਵੈਸੇ ਤਾਂ ਮੈਂ ਉਹਨਾਂ ਨੂੰ ਹਵਾ ਲਵਾਉਂਦੀ ਰਹਿੰਦੀ ਹਾਂ, ਪਰ ਹੈ ਉਹ ਲਿਫਾਫੇ ਦੇ ਵਿੱਚ ਇੱਦਾਂ ਹੀ ਪਾਈਆਂ ਹੋਈਆਂ ਨੇਗੀਆਂ। ਪਰ ਚੈੱਕ ਵੀ ਰੋਜ਼ ਕਰਦੀ ਹਾਂ ਮੈਂ, ਜਿਵੇਂ ਤੁਹਾਨੂੰ ਦੱਸਿਆ ਮੈਂ ਹਵਾ ਲਵਾ ਦਿੰਦੀ ਹਾਂ ਵੀ ਠੀਕ ਪਈਆਂ ਨੇ, ਮੈਨੂੰ ਫਿਰ ਡਰ ਵੀ ਹੁੰਦਾ ਨਾ ਵੀ ਕਿਤੇ ਖਰਾਬ ਨਾ ਹੋ ਜਾਣ। ਪਹਿਲਾਂ ਉਹੀ ਕੰਮ ਕਰੂੰਗੀ ਤੇ ਫਿਰ ਤੁਹਾਡੇ ਨਾਲ ਆਪਾਂ ਅੱਜ ਵਿਆਹ ਵਾਲਾ ਬਲੌਗ ਵੀ ਥੋੜ੍ਹਾ ਜਿਹਾ ਸ਼ੇਅਰ ਕਰਾਂਗੇ, ਜਿੰਨਾ ਕੁ ਹੋਇਆ ਬਣਿਆ ਮੇਰੇ ਤੋਂ ਹੈ ਨਾ, ਜੋ ਵੀ ਕਲਿੱਪਸ ਵਗੈਰਾ ਬਣਨਗੀਆਂ ਜ਼ਰੂਰ ਸ਼ੇਅਰ ਕਰੂੰਗੀ। ਤੇ ਲਓ ਜੀ, ਉੱਧਰੋਂ ਮੈਂ ਕੱਢ ਲਈ ਸੀ ਆਪਣਾ ਰੈੱਡ ਸੂਟ, ਥੋੜ੍ਹਾ ਜਿਹਾ ਟਾਈਮ ਇਹਨੂੰ ਧੁੱਪ ਲਵਾ ਦੂੰ, ਬਾਕੀ ਜੋ ਵੀ ਪਾਣੀ ਸੀ ਇਹਦਾ ਨੁੱਚੜ ਚੁੱਕ ਕੇ ਡਰਾਈ ਕਰ ਲਿਆ ਸੀ ਮੈਂ ਇਹਨੂੰ। ਬਸ ਜ਼ਿਆਦਾ ਤਾਂ ਮੈਂ ਇਹਨੂੰ ਗੇੜਾ ਲਵਾਇਆ ਹੀ ਨਹੀਂ ਮਸ਼ੀਨ ਦੇ ਵਿੱਚ, ਅੱਧਾ ਕੁ ਮਿੰਟ ਦਾ ਹੀ ਆਪਾਂ ਇਹਨੂੰ ਜਿਹੜਾ ਡਰਾਇਰ ਜਿਹੜੀ ਉਹ ਲਗਾਈ ਆ ਹੈ ਨਾ, ਡਰਾਈ ਹੋਣ ਲਈ ਪਾਇਆ ਸੀਗਾ। ਚਲੋ ਜੀ, ਇਹਨੂੰ ਸੁੱਕਣਾ ਪਾ ਕੇ ਉਸ ਤੋਂ ਬਾਅਦ ਚੁੱਲ੍ਹੇ ਵਿੱਚ ਅੱਗ ਬਾਲਦੇ ਹਾਂ ਤੇ ਸੇਵੀਆਂ ਭੁੰਨਣ ਦਾ ਕੰਮ ਆ ਜਿਹੜਾ ਉਹ ਕਰਦੇ ਹਾਂ ਖਤਮ। ਠੀਕ ਆ ਜੀ, ਕਾਫੀ ਦਿਨਾਂ ਦੀ ਘੋਲ ਹੋਈ ਪਈ ਸੀ, ਦੋਨੋਂ ਮੋਟਰਸਾਈਕਲ ਬਾਹਰ ਨੇ ਆ, ਬੁਲਟ ਦਾ ਤਾਂ ਨਾ ਟਾਇਰ ਫਟ ਗਿਆ ਪਤਾ ਨਹੀਂ ਕਿਵੇਂ, ਇਹ ਤਾਂ ਰੁੜਦਾ ਵੀ ਨਹੀਂ ਹੈਗਾ, ਪਰ ਵਿਚਾਰੇ ਧੁੱਪੇ ਉਹ ਹੋ ਰਹੇ ਨੇਗੇ। ਤੇ ਛੋਟੇ ਨੂੰ ਤਾਂ ਮੈਂ ਵੀ ਇੱਧਰ ਉੱਧਰ ਕਰ ਦਿੰਦੀ ਹਾਂ, ਪਰ ਵੱਡਾ ਜਦੋਂ ਟਾਇਰ ਹੁੰਦਾ ਇਹਦੇ ਵਿੱਚ ਮਤਲਬ ਜਾਂ ਹੋਣੀ ਸੀ ਹਵਾ ਹੋਵਾ, ਫਿਰ ਤੈਨੂੰ ਮੈਂ ਵੀ ਕਰ ਦਿੰਦੀ, ਪਰ ਉੱਦਾਂ ਇਹ ਹੁਣ ਰੁੜਦਾ ਨਹੀਂ ਹੈਗਾ। ਚਲੋ ਜੀ, ਕਿਉਂਕਿ ਮੈਂ ਤਾਂ ਗੱਲ ਕਰਤੀ, ਕਾਫੀ ਦਿਨਾਂ ਤੋਂ ਤੁਸੀਂ ਦੇਖ ਰਹੇ ਹੋਵੋਗੇ ਵੀ ਬੁਲਟ ਵੀ ਤੇ ਇੱਥੇ ਹੀ ਖੜਾ ਹੈ ਨਾ, ਤਾਂ ਕਰਕੇ ਮੈਂ ਕਿਹਾ ਚਲੋ ਤੁਹਾਡੇ ਨਾਲ ਇਹ ਵੀ ਸ਼ੇਅਰ ਕਰ ਦਿੰਦੇ, ਕਿਉਂਕਿ ਬਲੌਗ ਬਣਾਉਣੇ ਮੇਰਾ ਡੇਲੀ ਰੂਟੀਨ ਆ, ਮਾੜੀ ਮਾੜੀ ਗੱਲ ਹੁੰਦੀ ਹੈ ਜੋ ਵੀ ਸਾਰੀ ਤੁਹਾਡੇ ਨਾਲ ਸ਼ੇਅਰ ਕਰ ਦਿੰਦੀ ਹਾਂ ਮੈਂ। ਤੇ ਲਓ ਜੀ, ਉਸ ਤੋਂ ਬਾਅਦ ਮੈਂ ਚੁੱਲ੍ਹੇ 'ਚ ਅੱਗ ਬਾਲਣ ਲੱਗੀ ਹੈਗੀ, ਤੇ ਜਿਹੜਾ ਲੋਂਡਾ ਸੀ, ਕੜਾਹੀ ਆ ਕਹਿ ਲਓ, ਲੋਂਡਾ ਕਹਿੰਦੇ ਜੋ ਵੀ ਤੁਸੀਂ, ਉਹਨੂੰ ਮਤਲਬ ਮੈਂ ਮਿੱਟੀ ਲਾ ਕੇ, ਜਿਵੇਂ ਆਪਾਂ ਲਿਓ ਵੀ ਕਹਿ ਦਿੰਦੇ ਹਾਂ ਹੈ ਨਾ, ਥੋੜ੍ਹਾ ਧੁੱਪੇ ਰੱਖਿਆ ਹੀ ਸੀਗੀ ਤਾਂ ਕਿ ਲੋਂਡਾ ਜਿਹੜਾ ਵੀ ਕਾਲਾ ਨਾ ਹੋਵੇ, ਤੇ ਇੱਦਾਂ ਹੀ ਮੈਂ ਉਹਨੂੰ ਸਾਫ਼ ਕਰ ਦੇਵਾਂ, ਕਿਉਂਕਿ ਕਾਲਾ ਹੋਇਆ ਹੋਇਆ ਫਿਰ ਮਾਂਜਣਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਗਾ। ਤੇ ਲਓ ਜੀ, ਚੁੱਲ੍ਹੇ 'ਚ ਅੱਗ ਬਾਲਦੇ ਹਾਂ, ਉਸ ਤੋਂ ਬਾਅਦ ਫਿਰ ਸੇਮੀਆਂ ਨੇ ਜਿਹੜੀਆਂ ਭੁੰਨ ਕੇ ਇਹਨਾਂ ਦਾ ਕੰਮ ਕਰੀਏ ਖਤਮ। ਤੇ ਫਿਰ ਇਹਨਾਂ ਨੂੰ ਥੋੜ੍ਹੇ ਧੁੱਪੇ ਮੰਜਾ ਡਾਹ ਕੇ ਨਾ ਮੈਂ ਉੱਥੇ ਥੋੜ੍ਹੀ ਧੁੱਪ ਲਵਾ ਦੂੰਗੀ, ਫਿਰ ਕੰਟੇਨਰਾਂ ਦੇ ਵਿੱਚ ਪਾ ਦੇਵਾਂਗੇ। ਤੇ ਮੇਰੀ ਨਣਦ ਦੀਆਂ ਵੀ ਸੇਮੀਆਂ ਬਟਾਈਆਂ ਨੇ ਚੀਮੇ ਵਾਲਿਆਂ ਦੀਆਂ, ਉਹ ਵੀ ਨਾਲ ਹੀ ਭੁੰਨ ਦੂੰਗੀ ਮੈਂ, ਹੁਣ ਭੁੰਨ ਕੇ ਦੇ ਦੂੰਗੀ, ਕਿਉਂਕਿ ਹੁਣ ਪਤਾ ਨਹੀਂ ਕਿੰਨੇ ਦਿਨਾਂ ਤੱਕ ਜਾਇਆ ਜਾਊਗਾ, ਉਦ ਤੱਕ ਫਿਰ ਮੈਨੂੰ ਇਹ ਵੀ ਖਰਾਬ ਨਾ ਹੋ ਜਾਣ। ਚਲੋ ਉਹ ਵੀ ਭੁੰਨ ਕੇ ਮੈਂ ਕਿਸੇ ਕੰਟੇਨਰ ਵਿੱਚ ਪਾ ਕੇ ਰੱਖ ਦੂੰਗੀ, ਜਦੋਂ ਗੇੜਾ ਵੱਜਿਆ ਉਦੋਂ ਫਿਰ ਉਹ ਕਰ ਲਾਂਗੇ, ਫੜਾ ਆਵਾਂਗੇ। ਤੇ ਲਓ ਜੀ, ਅੱਗ ਆਪਾਂ ਬਾਲ ਲਈ ਆ, ਹੁਣ ਤਾਂ ਆਪਾਂ ਬਸ ਲਿਆ ਕੇ ਇਹਦੇ ਉੱਪਰ ਉਹ ਧਰ ਦਿਆਂਗੇ ਕੜਾਈ, ਕੜਾਈ ਜਾਂ ਲੋਂਡਾ ਜੋ ਵੀ ਬੋਲਦੇ ਆ, ਉਹ ਰੱਖਦੇ ਆ। ਠੀਕ ਹੈ ਜੀ। ਲਓ ਜੀ, ਇੱਧਰ ਧੁੱਪੇ ਮੰਜਾ ਡਾਲਿਆ ਸੀ, ਇਹਦੇ ਉੱਪਰ ਚਾਦਰ ਵਿਛਾ ਦੂੰਗੀ। ਚਾਦਰ ਵਿਛਾ ਕੇ ਬਸ ਇਹਦੇ ਉੱਪਰ ਜੋ ਵੀ ਸੇਵੀਆਂ ਮੈਂ ਭੁੰਨਦੀ ਜਾਊਂਗੀ ਉਹ ਇਹਦੇ ਉੱਪਰ ਲਿਆ ਕੇ ਆਪਾਂ ਪਾ ਦਾਂਗੇ। ਨਾਲ ਹੀ ਕੱਪੜਿਆਂ ਦੀ ਵੀ ਅਲਟਾ ਪਲਟੀ ਕਰਤੀ ਸੀ, ਅਦਲਾ ਬਦਲੀ ਵੀ ਬਲ ਜੇ ਨਾ ਥੋੜ੍ਹੇ ਗਿੱਲੇ ਰਹਿ ਜਾਂਦੇ ਨੇ, ਮੈਂ ਕਿਹਾ ਥੋੜ੍ਹੇ ਸਾਈਡਾਂ ਇਹਨਾਂ ਦੀਆਂ ਚੇਂਜ ਕਰ ਦੇਵਾਂ। ਤੇ ਲਓ ਜੀ, ਆਹ ਲਿਓ ਲਾ ਲਿਆ ਸੀਗਾ ਲੋਂਡੇ ਨੂੰ, ਇਹਨੂੰ ਹੁਣ ਆਪਾਂ ਰੱਖਦੇ ਹਾਂ ਚੁੱਲ੍ਹੇ ਤੇ। ਠੀਕ ਆ ਜੀ।
ਲਓ ਜੀ, ਸੇਮੀਆਂ ਚੱਕ ਲਈ ਮੈਂ ਸਾਰੀਆਂ ਤੇ ਇੱਥੇ ਥੋੜ੍ਹੇ ਥੋੜ੍ਹੇ ਕਰਕੇ ਨਾਲ ਹੀ ਪਰਾਤ ਲਿਆ ਕੇ ਰੱਖ ਲਈ ਵੀ ਦੋ ਤਿੰਨ ਵਾਰ ਇਹਨੇ ਭੁੰਨ ਕੇ ਫਿਰ ਮੰਜੇ 'ਤੇ ਸੁੱਕਣੀਆਂ ਪਾ ਦਿਆ ਕਰੂੰਗੀ। ਸੁੱਕਣੀਆਂ ਕਹਿ ਲਓ ਚਾਹੇ ਠੰਡੀਆਂ ਹੋ ਜਾਣਗੀਆਂ ਜਿਵੇਂ, ਹੈ ਨਾ, ਕਿਉਂਕਿ ਭੁੰਨਣ ਦਾ ਇਹੀ ਕਾਰਨ ਮੇਨ ਇਹ ਹੁੰਦਾ ਵੀ ਇੱਕ ਤਾਂ ਇਹਨਾਂ ਵਿੱਚ ਜਿਹੜੀ ਨਮੀ ਹੁੰਦੀ ਹੈ ਨਾ, ਉਹ ਚਲੀ ਜਾਂਦੀ ਹੈਗੀ। ਜਿਵੇਂ ਆਟੇ ਦੀਆਂ ਹੁੰਦੀਆਂ ਨੇ, ਫਿਰ ਉਹ ਭੁੰਨਣ ਨਾਲ ਠੀਕ ਰਹਿੰਦੀਆਂ ਨੇ, ਥੋੜ੍ਹੀਆਂ ਭੁੰਨ ਕੇ ਟੇਸਟੀ ਵੀ ਲੱਗਦੀਆਂ ਨੇਗੀਆਂ, ਕਿਉਂਕਿ ਜ਼ਿਆਦਾ ਨੇ ਭੁੰਨ ਕੇ ਰੱਖਣੀਆਂ ਪੈਂਦੀਆਂ ਨੇਗੀਆਂ। ਮੇਰੀਆਂ ਸੇਮੀਆਂ ਹੈਗੀਆਂ ਨੇ ਇਹ ਪੰਜ ਕਿੱਲੋ, ਪੰਜ ਕਿੱਲੋ, ਛੇ ਕਿੱਲੋ, ਮੈਂ ਪੰਜ ਕਿੱਲੋ ਆਟੇ ਦੀਆਂ ਵਟਾਈਆਂ ਨੇ, ਸੱਤ ਕਿੱਲੋ ਹੋ ਗਿਆ ਟੋਟਲ। ਦੋ ਕਿੱਲੋ ਮੇਰੀ ਨਣਦ ਲਈ ਵਟਾਈਆਂ ਨੇ ਤੇ ਉਹ ਵੀ ਆਪਾਂ ਨਾਲ ਦੀ ਨਾਲ ਭੁੰਨ ਕੇ ਰੱਖ ਦੇਵਾਂਗੇ।
ਲਓ ਜੀ, ਸੇਮੀਆਂ ਭੁੰਨਤੀਆਂ ਤੇ ਬਾਕੀ ਇਹਨਾਂ ਨੂੰ ਹੁਣ ਥੋੜ੍ਹੀ ਦੇਰ ਧੁੱਪ ਲੱਗਣ ਦਊਂਗੀ। ਇੱਧਰ ਆਹ ਮੋਟੀਆਂ ਸੇਮੀਆਂ ਨੇ ਮੈਦੇ ਤੇ ਆਟੇ ਵਾਲੀਆਂ। ਤੇ ਲਓ ਜੀ, ਇੱਧਰ ਜਿਹੜਾ ਚੁੱਲ੍ਹਾ ਚੌਂਕਾ ਸੀ ਉਹ ਵੀ ਸਾਫ਼ ਕਰਤਾ ਮੈਂ, ਜੋ ਵੀ ਸੇਮੀਆਂ ਵਗੈਰਾ ਖਿੰਡੀਆਂ ਸੀ ਸਾਰੀਆਂ ਕਰਤੀਆਂ ਸਾਫ਼। ਤੇ ਉਸ ਤੋਂ ਬਾਅਦ ਪਾਣੀ ਗਰਮ ਹੋ ਗਿਆ ਸੀਗਾ ਤੇ ਇਸ ਤੋਂ ਪਹਿਲਾਂ ਮੈਂ ਜਿਵੇਂ ਸੇਮੀਆਂ ਭੁੰਨ ਕੇ ਚੁੱਲ੍ਹਾ ਚੌਂਕਾ ਸਾਫ਼ ਕਰਕੇ ਕੁਝ ਕੁ ਕੱਪੜੇ ਜਿਹੜੇ ਮਤਲਬ ਅੱਜ ਵਾਲੇ ਸੀਗੇ ਉਹ ਤੈਅ ਕੀਤੇ ਨੇ, ਕੁਛ ਕੱਲ੍ਹ ਵਾਲੇ ਪਏ ਸੀ ਕੱਪੜੇ ਤੈਅ ਕੀਤੇ ਨੇ। ਫਿਰ ਪਾਣੀ ਭਰ ਗਿਆ ਸੀ, ਪਾਣੀ ਛੱਡ ਗਈ ਸੀ ਮੈਂ ਟੱਬ ਦੇ ਵਿੱਚ ਵੀ ਭਰਨ ਦੇ ਲਈ, ਬਾਲਟੀ ਟੱਬ ਪਤਾ ਨਹੀਂ ਬਾਲਟੀ ਸੀ ਹਾਂ। ਤੇ ਕਹਿੰਦੇ ਨੇ ਫਿਰ ਮੈਂ ਕਿਹਾ ਚਲੋ ਪਹਿਲਾਂ ਟਾਵਲ ਵਗੈਰਾ ਭਿਉਂ ਆਵਾਂ, ਫਿਰ ਮੈਂ ਤਿਆਰ ਵੀ ਹੋਣਾ। ਕਲੇਰ ਸਾਹਿਬ ਦਾ ਫੋਨ ਆ ਗਿਆ ਸੀ, ਕਹਿੰਦੇ ਵੀ ਤੂੰ ਤਿਆਰ ਹੋ ਜਾ ਵੀ ਉੱਧਰੋਂ ਤੈਨੂੰ ਕੋਈ ਨਾ ਕੋਈ ਲੈਣ ਆ ਜਾਊ, ਕਿਉਂਕਿ ਜਿੱਧਰ ਆਪਾਂ ਵਿਆਹ ਜਾਣਾ ਉਹ ਕਾਫੀ ਘਰ ਦੂਰ ਆ ਸਾਡੇ ਘਰ ਤੋਂ, ਕਾਫੀ ਦੂਰ ਰਹਿੰਦੇ ਨੇ ਉਹ ਹੈ ਨਾ। ਤੇ ਤਾਂ ਕਰਕੇ ਫਿਰ ਘਰ ਸਾਡੇ ਕੋਈ ਹੈ ਨਹੀਂ ਸੀ ਮੈਨੂੰ ਲੈ ਕੇ ਜਾਣ ਵਾਲਾ, ਨਾ ਪਿੰਦਰ ਸੀ, ਨਾ ਕਲੇਰ ਸਾਹਿਬ ਸੀ, ਨਾ ਸਨੀ ਸੀਗਾ। ਫਿਰ ਉੱਧਰੋਂ ਹੀ ਕੋਈ ਲੈਣ ਆਉ ਆਉਣਗੇ ਮੈਨੂੰ, ਕੋਈ ਵੀ ਕਿਸੇ ਨੂੰ ਵੀ ਭੇਜ ਦੇਣਗੇ ਕਲੇਰ ਸਾਹਿਬ ਫੋਨ ਕਰਕੇ। ਤੇ ਚਲੋ ਜੀ, ਟਾਵਲ ਜਿਹੜਾ ਬਸ ਇਹਦੇ ਵਿੱਚ ਮੈਂ ਜਿਵੇਂ ਸ਼ੈਂਪੂ ਈਜ਼ੀ ਹੋ ਗਿਆ ਹੈ ਨਾ, ਉਹ ਮਿਕਸ ਕਰ ਲਿਆ ਤੇ ਨਾਲ ਹੀ ਨਿੰਬੂ ਨਿੰਬੂ ਜਿਹੜਾ ਇਹ ਖੁਸ਼ਬੂ ਦਾ ਕੰਮ ਕਰੂਗਾ, ਟਾਵਲਾਂ ਦੇ ਵਿੱਚੋਂ ਬਹੁਤ ਸੋਹਣੀ ਖੁਸ਼ਬੂ ਆਊਗੀ ਹੈ ਨਾ। ਜੇਕਰ ਆਪਾਂ ਇਸ ਤਰ੍ਹਾਂ ਟਾਵਲ ਭਿਉਂ ਕੇ ਰੱਖਦੇ ਹਾਂ, ਮੈਲ ਵੀ ਉਗਲ ਜਾਂਦੀ ਹੈ ਤੇ ਜਿਹੜਾ ਨਿੰਬੂ ਪਾਇਆ ਇਹਦੇ ਨਾਲ ਖੁਸ਼ਬੂ ਬਹੁਤ ਸੋਹਣੀ ਆਉਂਦੀ ਹੈਗੀ। ਚਲੋ ਜੀ, ਥੋੜ੍ਹਾ ਜਿਹਾ ਸਾਰਾ ਪਾਣੀ ਇਹਦੇ ਵਿੱਚ ਜਿਹੜਾ ਮੈਂ ਗਰਮੇ ਪਾਇਆ, ਠੰਡਾ ਪਾਣੀ ਬਿਲਕੁਲ ਵੀ ਨਹੀਂ ਮਿਕਸ ਕੀਤਾ। ਜਿਹੜੀ ਟਾਵਲ ਭਿਉਣੀ ਹੁੰਦੀ ਉਹ ਮੈਂ ਬਿਲਕੁਲ ਗਰਮ ਗਰਮ ਪਾਣੀ ਦੇ ਵਿੱਚ ਹੀ ਭਿਉਣੀ ਹੁੰਦੀ ਹਾਂ, ਵੀ ਜੋ ਵੀ ਮੈਲ ਹੁੰਦੀ ਫਿਰ ਉਹ ਡਸਟ ਵਗੈਰਾ ਹੈ ਨਾ ਜਾਂ ਕੀਟਾਣੂ ਕਹਿ ਲਈਏ ਆਪਾਂ, ਉਹ ਸਾਰੇ ਖਤਮ ਹੋ ਜਾਂਦੇ ਗਰਮ ਪਾਣੀ ਦੇ ਵਿੱਚ ਭਿਉਂ। ਜੇ ਆਪਾਂ ਡੇਲੀ ਮਤਲਬ ਤੀਸਰੇ ਦਿਨ ਵੀ ਜਾਂ ਟਾਵਲ ਡੇਲੀ ਤਾਂ ਚਲੋ ਨਹੀਂ ਧੋਤੇ ਜਾਂਦੇ, ਤੀਸਰੇ ਦਿਨ ਚੌਥੇ ਦਿਨ ਧੋਨੇ ਆ, ਚਲੋ ਫਿਰ ਤਾਂ ਠੀਕ ਆ ਹੈ ਨਾ, ਵੀ ਹਫ਼ਤੇ ਦੇ ਵਿੱਚ ਇੱਕ ਵਾਰ ਜ਼ਰੂਰ ਜਾਂ ਦੋ ਹਫ਼ਤਿਆਂ 'ਚ ਕਹਿ ਲਓ, ਇੱਦਾਂ ਇਹਨਾਂ ਨੂੰ ਗਰਮ ਪਾਣੀ ਦੇ ਵਿੱਚ ਜ਼ਰੂਰ ਭਿਉਣਾ ਚਾਹੀਦਾ ਹੈ ਨਾ ਟਾਵਲਾਂ ਨੂੰ। ਤੇ ਚਲੋ ਜੀ, ਬਸ ਟਾਵਲ ਭਿਉਂ ਕੇ ਉਸ ਤੋਂ ਬਾਅਦ ਮੈਂ ਇਹਨਾਂ ਨੂੰ ਹੁਣ ਛੱਡ ਦੂੰਗੀ। ਫਿਰ ਮੈਂ ਬਾਅਦ ਦੇ ਵਿੱਚ ਤਿਆਰ ਹੋਣ ਚਲੀ ਗਈ ਸੀਗੀ। ਕੱਪੜੇ ਵਗੈਰਾ ਜਿਹੜੇ ਤੈਅ ਕਰੇ ਸੀ ਉਹ ਫਿਰ ਅਲਮਾਰੀਆਂ ਦੇ ਵਿੱਚ ਸੈੱਟ ਕੀਤੇ, ਸੈੱਟ ਕਰਕੇ ਫਿਰ ਉਸ ਤੋਂ ਬਾਅਦ ਮੈਂ ਤਿਆਰ ਹੋਣ ਚਲੀ ਗਈ ਸੀ। ਤੇ ਲਓ ਜੀ, ਇੱਥੇ ਮੈਂ ਦਿਖਾ ਰਹੀ ਹਾਂ ਤੁਹਾਨੂੰ ਕੱਪੜੇ ਸੀਗੇ ਦੋ ਕੁ ਰਹਿ ਗਏ ਸੀ, ਬਾਕੀ ਤੈਅ ਕਰਤੇ ਸੀਗੇ। ਇਸ ਤੋਂ ਬਾਅਦ ਜੋ ਵੀ ਕੱਪੜੇ ਸੀ ਸਾਰੇ ਅਲਮਾਰੀਆਂ 'ਚ ਸੈੱਟ ਕਰਕੇ ਤੇ ਉਸ ਤੋਂ ਬਾਅਦ ਫਿਰ ਮੈਂ ਤਿਆਰ ਹੋ ਕੇ ਹੁਣ ਤੁਹਾਨੂੰ ਸਿੱਧਾ ਵਿਆਹ ਵਾਲੇ ਘਰ ਮਿਲੂੰਗੀ, ਠੀਕ ਆ ਜੀ। ਜਿੰਨਾ ਕੁ ਵੀਡੀਓ ਮੇਰੇ ਤੋਂ ਬਣਿਆ ਉਨਾ ਕੁ ਮੈਂ ਬਣਾਉਂਗੀ, ਉਨਾ ਕੁ ਤੁਹਾਡੇ ਨਾਲ ਸ਼ੇਅਰ ਕਰੂੰਗੀ, ਠੀਕ ਆ ਜੀ। ਜੇ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ, ਠੀਕ ਆ ਜੀ। ਤੇ ਲਓ ਜੀ, ਹੁਣ ਆਪਾਂ ਤੁਹਾਨੂੰ ਸਿੱਧਾ ਵਿਆਹ ਵਾਲੇ ਘਰ ਮਿਲਦੇ ਹਾਂ, ਠੀਕ ਆ ਜੀ। ਤੇ ਇਸ ਤੋਂ ਬਾਅਦ ਮੈਂ ਫਟਾਫਟ ਹੋ ਗਈ ਸੀਗੀ ਤਿਆਰ, ਤਿਆਰ ਹੋ ਕੇ ਫਿਰ ਮੈਨੂੰ ਉੱਧਰੋਂ ਲੈਣ ਆ ਗਏ ਸੀਗੇ। ਤੇ ਚਲੋ ਜੀ, ਹੁਣ ਆਪਾਂ ਤੁਹਾਨੂੰ ਸਿੱਧਾ ਵਿਆਹ ਵਾਲੇ ਘਰ ਮਿਲਦੇ ਹਾਂ ਤੇ ਜੋ ਵੀ ਬੋਲੀਆਂ ਹੈ ਨਾ ਢੋਲ ਵਾਲੇ ਆਏ ਹੋਏ ਸੀਗੇ ਉਹ ਤੁਹਾਨੂੰ ਸੁਣਾਉਂਦੇ ਆ, ਇੰਜੋਏ ਕਰੋ।
ਆਏ ਨੇ ਬਈ ਨਾਨਕੇ ਆਏ ਨੇ, ਕੀ ਕੁਝ ਲੈਣੇ ਬਈ ਕੋਈ ਕੁਝ ਲੈਣੇ, ਕੀ ਕੁਝ ਲੈਣੇ ਬਈ ਕੀ ਕੁਝ ਲੈਣੇ। ਬੋਲੇ ਛਾਪਾ ਛੱਲੇ ਵਿੱਚ ਸ਼ਰੀਕੇ ਦੇ, ਹੋ ਗਈ ਬੱਲੇ ਬੱਲੇ ਵਿੱਚ ਸ਼ਰੀਕੇ ਦੇ, ਹੋ ਗਈ ਬੱਲੇ ਬੱਲੇ ਵਿੱਚ ਸ਼ਰੀਕੇ ਦੇ, ਬੱਲੇ ਬੱਲੇ ਕਦੇ ਹੂੰ ਕਰਕੇ ਕਦੇ ਹਾਂ ਕਰਕੇ, ਕਦੇ ਹੂੰ ਕਰਕੇ ਕਦੇ ਹਾਂ ਕਰਕੇ, ਕਦੇ ਹੂੰ ਕਰਕੇ ਕਦੇ ਹਾਂ ਕਰਕੇ, ਕਦੇ ਹੂੰ ਕਰਕੇ ਕਦੇ ਹਾਂ ਕਰਕੇ। ਜਿਹੜਾ ਦੇ ਦੇ ਨੀ ਮਟਿਆਰੇ ਲੰਬੀ ਬਾਂਹ ਕਰਕੇ, ਜਿਹੜਾ ਦੇ ਦੇ ਨੀ ਮਟਿਆਰੇ ਲੰਬੀ ਬਾਂਹ ਕਰਕੇ, ਜਿਹੜਾ ਦੇ ਦੇ ਨੀ ਮਟਿਆਰੇ ਲੰਬੀ ਬਾਂਹ ਕਰਕੇ। ਹਾਏ ਦੇਖੋ ਨੀ ਆਉਂਦੀ ਆ, ਦੱਸੋ ਕੁੜੀਓ ਨੀ ਸਾਡੀ ਮਾਮੀ ਆਉਂਦੀ ਆ, ਦੇਖੋ ਕੁੜੀਓ ਨੀ ਸਾਡੀ ਮਾਮੀ ਤੁਰੀ ਆਉਂਦੀ ਆ, ਦੇਖੋ ਕੁੜੀਓ ਨੀ ਸਾਡੀ ਮਾਮੀ ਤੁਰੀ ਆਉਂਦੀ ਆ। ਹੱਥ ਦਿਲਾਈ ਕੇਲੇ ਪਿੰਡ ਦੇ ਮੁੰਡਿਆਂ ਨਾਲ, ਗੁੱਲੀ ਡੰਡਾ ਖੇਲੇ ਪਿੰਡ ਦੇ ਮੁੰਡਿਆਂ ਨਾਲ, ਗੁੱਲੀ ਡੰਡਾ ਖੇਲੇ ਪਿੰਡ ਦੇ ਮੁੰਡਿਆਂ ਨਾਲ, ਗੁੱਲੀ ਡੰਡਾ ਖੇਲੇ ਪਿੰਡ ਦੇ ਮੁੰਡਿਆਂ ਨਾਲ। ਮਾਮੀ ਨੂੰ ਸਮਝਾਲਾ ਲੱਛਣ ਮਾੜੇ ਕਰਦੀ ਆ, ਮਾਮੀ ਨੂੰ ਸਮਝਾਲਾ ਲੱਛਣ ਮਾੜੇ ਕਰਦੀ ਆ, ਮਾਮਾ ਮਾਮੀ ਨੂੰ ਸਮਝਾਲਾ ਲੱਛਣ ਮਾੜੇ ਕਰਦੀ ਆ, ਮਾਮਾ ਮਾਮੀ ਨੂੰ ਸਮਝਾਲਾ ਲੱਛਣ ਮਾੜੇ ਕਰਦੀ ਆ। ਸਾਡੇ ਵਿਹੜੇ ਦੇ ਵਿੱਚ ਜਾਮਣੇ ਜਾਮਣ ਤੇ ਕਰਦੀ ਆ, ਸਾਡੇ ਵਿਹੜੇ ਦੇ ਵਿੱਚ ਜਾਮਣੇ ਕਰਦੀ ਆ। ਹਾਂਜੀ, ਮੁੰਡੇ ਦੇ ਮਾਮਾ ਜੀ ਕਹਿੰਦੇ ਨਹੀਂ ਆਇਓ ਜੀ। ਓਏ ਸਾਡਾ ਮਾਮਾ ਬੜਾ ਗ੍ਰੇਟ, ਸਾਡਾ ਮਾਮਾ ਬੜਾ ਗ੍ਰੇਟ, ਮਾਮਾ ਬੜਾ ਗ੍ਰੇਟ, ਸਾਡਾ ਮਾਮਾ ਬੜਾ ਗ੍ਰੇਟ, ਸਾਡਾ ਮਾਮਾ ਬੜਾ ਗ੍ਰੇਟ, ਸਾਡਾ ਮਾਮਾ ਬੜਾ ਗ੍ਰੇਟ, ਮਾਮਾ ਬੜਾ ਗ੍ਰੇਟ, ਸਾਡਾ ਮਾਮਾ ਬੜਾ ਗ੍ਰੇਟ। ਹਾਏ ਮਾਮੀ ਸਾਡੀ ਕਾਰ ਚਲਾਵੇ, ਮਾਮਾ ਖੋਲੇ ਗੇਟ, ਸਾਡਾ ਮਾਮਾ ਬੜਾ ਗ੍ਰੇਟ, ਸਾਡਾ ਮਾਮਾ ਬੜਾ ਗ੍ਰੇਟ, ਸਾਡਾ ਮਾਮਾ ਬੜਾ ਗ੍ਰੇਟ, ਸਾਡਾ ਮਾਮਾ ਬੜਾ ਗ੍ਰੇਟ। ਪਸ਼ੂ ਨਾਲ ਨਹੀਂ ਸਰਦਾ ਮੁੰਡੇ ਦੇ ਮਾਮਾ ਤੂੰ ਨੱਚ ਤੂੰ ਨੱਚ ਮੁੰਡੇ ਦੇ ਮਾਮਾ ਦੀ ਸੇਲ ਕਰਾ ਦੇ, ਤੂੰ ਨੱਚ ਤੂੰ ਨੱਚ ਮੁੰਡੇ ਦੇ ਤੂੰ ਨੱਚ ਮੁੰਡੇ ਦੇ ਮਾਮਾ ਦੀ ਰੇਲ ਕਰਾ ਦੇ। ਤੇਰੇ ਕੋਲ ਪੈਸਾ ਹੈ ਨੀ ਬਕਬਲ ਦੀ ਕਰਾ ਦੇ, ਤੇਰੇ ਕੋਲ ਉਹ ਪੀਣੀ ਮਾਮਾ ਭਰ ਕੇ ਲਿਆਈ, ਉਹ ਬੱਲੇ, ਉਹ ਸੜਕ ਸੂਟਾਂ ਦਾ ਭਰ ਕੇ ਲਿਆਈ, ਉਹ ਬਦਲ ਬਦਲ ਕੇ ਪਾਊ ਉਹ ਪਿੰਡ ਦੇ ਮੁੰਡਿਆਂ ਦੀ ਰੇਲ ਬਣਾ ਕੇ ਜਾਵੇ। ਓਏ ਹਰਿਆ ਹਰਿਆ ਤਾਂ ਮੁੰਡੇ ਦੀ ਮੰਮੀ ਨੂੰ ਸਾਰੇ।
ਲੱਗ ਜਾਂਦੇ ਸੀ ਲੋਕ ਮੈਂ ਤਾਂ ਕਹਿਣੀ ਆ ਮੈਂ ਘੁੰਮਣ।
ਗਰਮੀ ਨੇ ਚੁੰਨੀ ਕਿਹੜਾ ਖੜਦੀ ਹੈਗੀ।
ਬਾਲੀ ਮਿੱਟੀ ਜਾਂਦੇ ਪੰਜਾਬੀਆਂ ਨੂੰ।
ਚੱਲੂਗੀ ਨਾਲ ਤੇਰੇ
ਗਰਮੀ।
ਨੀ ਮਟਿਆਰੇ ਲੰਬੀ
ਨਾ ਮੈਂ ਹੂੰ ਕਰਦੀ, ਨਾ ਮੈਂ ਹਾਂ ਕਰਦੀ, ਨਾ ਮੈਂ ਹੂੰ ਕਰਦੀ, ਨਾ ਮੈਂ ਹਾਂ ਕਰਦੀ, ਨਾ ਮੈਂ ਹੂੰ ਕਰਦੀ, ਨਾ ਮੈਂ ਹਾਂ ਕਰਦੀ, ਨਾ ਮੈਂ ਹੂੰ ਕਰਦੀ, ਨਾ ਮੈਂ ਹਾਂ ਕਰਦੀ। ਕਿਹੜਾ ਦੇ ਦੂੰਗੀ ਪਰ ਲੰਬੀ ਨਹੀਂ ਉਹ ਕਰਦੀ, ਕਿਹੜਾ ਦੇ ਦੂੰਗੀ ਪਰ ਲੰਬੀ ਨਹੀਂ ਕਰਦੀ। ਜੇ ਮੁੰਡੇ ਆਵੇ ਸਾਡੀ ਤੋੜ ਤੂੰ ਵੇਖਣੀ, ਮੁੰਡੇ ਆਵੇ ਸਾਡੀ ਤੋੜ ਤੂੰ ਵੇਖਣੀ, ਜੇ ਮੁੰਡੇ ਆਵੇ ਸਾਡੀ ਤੋੜ ਤੂੰ ਵੇਖਣੀ, ਮੁੰਡੇ ਆਵੇ ਸਾਡੀ ਤੋੜ ਤੂੰ ਵੇਖਣੀ। ਸਾਡੇ ਵਾਲੇ ਦੇ ਝਾਂਦੀ ਨਾ ਵੇਲੇ ਕਹਿਲੇ ਬਜਾ ਕਰ ਝਾਂਦੀ ਨਾ ਵੇਲੇ ਕਹਿਲੇ ਬਜਾ ਕਰ।
ਲਓ ਜੀ, ਪਹਿਲਾਂ ਤੁਸੀਂ ਨਾਨਕੇ ਦਾਦਕਿਆਂ ਦੀਆਂ ਬੋਲੀਆਂ ਸੁਣੀਆਂ ਨੇ, ਕਿਉਂਕਿ ਨਾਨਕੇ ਆਏ ਨੇ ਜੀ ਤੇ ਸ਼ਾਮ ਹੋ ਗਈ ਸੀ। ਨਾਨਕੇ ਸ਼ਾਮ ਦੇ ਟਾਈਮ ਹੀ ਆਏ ਸੀਗੇ ਤੇ ਅੱਡੇ ਤੋਂ ਲੈ ਕੇ ਆਏ ਸੀ ਨਾਨਕਿਆਂ ਨੂੰ। ਜਿਵੇਂ ਕਿ ਇਹਨਾਂ ਨੇ ਢੋਲ ਵਾਲਾ ਕੀਤਾ ਸੀ ਤਾਂ ਅੱਡੇ ਤੋਂ ਹੀ ਲੈ ਕੇ ਆਏ ਸੀਗੇ। ਬਾਕੀ ਹੁਣ ਇੱਥੇ ਅੰਦਰ ਜਿਵੇਂ ਕਿ ਹੈ ਨਾ ਤੇਲ ਚੋਇਆ ਜਾਂਦਾ ਨਾਨਕੇ ਆਇਆਂ ਤੋਂ, ਸ਼ਗਨ ਕੀਤਾ ਜਾਂਦਾ, ਲੱਡੂਆਂ ਦਾ ਜੋੜਾ, ਪੈਸੇ ਹੈ ਨਾ, ਖੰਮਣੀ ਪੱਲੇ ਪਾ ਕੇ ਹੈ ਨਾ, ਉਹ ਵਿਹਾਰ ਹੋ ਰਿਹਾ ਸੀਗਾ। ਅਤੇ ਬਾਕੀ ਇਸ ਤੋਂ ਬਾਅਦ ਸ਼ਾਮ ਦੇ ਟਾਈਮ ਜਾਗੋ ਆ, ਜਾਗੋ 'ਤੇ ਮੈਂ ਨਹੀਂ ਜਾਣਾ ਜੀ ਕਿਉਂਕਿ ਘਰ ਦਾ ਬਹੁਤ ਫਰਕ ਆ। ਬਾਕੀ ਪਿੰਦਰ ਵੀ ਨਹੀਂ ਸੀਗਾ, ਸਣੀ ਵੀ ਨਹੀਂ ਸੀਗਾ, ਕਲੇਰ ਸਾਹਿਬ ਵੀ ਬਹੁਤ ਲੇਟ ਆਏ ਸੀਗੇ ਕਿਉਂਕਿ ਅੱਜ ਉਹ ਬਰਾਤ ਦੇ ਵਿੱਚ ਸੀਗੇ, ਕਾਫੀ ਲੇਟ ਆਏ ਸੀ ਉਹ, ਨੌ ਸੌ ਨੌ ਸਾਢੇ ਨੌ ਵਜੇ ਆਏ ਸੀ। ਤਾਂ ਕਰਕੇ ਫਿਰ ਮੈਂ ਵਿਆਹ ਜਿਹੜੀ ਰਾਤ ਨੂੰ ਜਾਗੋ ਆਪਾਂ ਮਿਸ ਹੋ ਗਈ ਜੀ, ਨਹੀਂ ਗਈ ਮੈਂ, ਕਿਉਂ ਕੱ ਇਕੱਲੀ ਦਾ ਫਿਰ ਮੇਰਾ ਉੱਥੇ ਆਉਣ ਜਾਣ ਦਾ ਠੀਕ ਨਹੀਂ ਸੀ। ਘਰ ਤੁਹਾਨੂੰ ਮੈਂ ਦੱਸਿਆ ਕਾਫੀ ਦੂਰ ਆ, ਤਾਂ ਕਰਕੇ। ਅਤੇ ਬਾਕੀ ਚਲੋ ਜੀ, ਇਸ ਵੀਡੀਓ ਦਾ ਇੱਥੇ ਐਂਡ ਕਰਦੇ ਹਾਂ। ਅਤੇ ਜੇਕਰ ਤੁਹਾਨੂੰ ਇਹ ਅੱਜ ਦਾ ਬਲੌਗ ਹੈ ਜਿਹੜਾ ਵਧੀਆ ਲੱਗਿਆ ਤਾਂ ਪਲੀਜ਼ ਜਾਂਦੇ ਜਾਂਦੇ ਸਾਰੇ ਜਾਣੇ ਵੀਡੀਓ ਨੂੰ ਲਾਈਕ ਕਰਕੇ ਜਾਇਓ ਜੀ। ਜਿਹੜੇ ਨਵੇਂ ਹੋ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਆ ਕੱਲ੍ਹ ਨੂੰ ਵਧੀਆ ਬਲੌਗ ਦੇ ਨਾਲ, ਤਦ ਤੱਕ ਲਈ।